ਸੋ ਜਿਹੜਾ ਮਾਮਲਾ ਸੇਕੋ ਸਾਹਮਣੇ ਆਇਆ ਵੀ ਕੀ ਮਾਮਲਾ ਹੈਗਾ ਵੀ ਜਿਹੜੇ ਕੱਲ ਜਿਹੜੇ ਤੁਸੀਂ ਬਰਨਸਨ ਕਰਨ ਦੀ ਕੰਮ ਜਿਹੜੇ ਕੱਲ ਨਾਕੇ ਤੋੜ ਕੇ ਜਿਹੜੇ ਨਾਕੇ ਤੋਂ ਸਾਡੇ ਜਿਹੜੇ ਬੈਕਅਪ ਵੰਦੀ ਕੀਤੀ ਹੋਈ ਸੀ ਉਥੋਂ ਜਿਹੜੇ ਤਿੰਨ ਆਦਮੀ ਸੋ ਆਪਣਾ ਮੋਟਰਸਾਈਕਲ ਚੜਾ ਕੇ ਗਏ ਸੀ ਜਿਨ੍ਹਾਂ ਨੂੰ ਸਾਡੀ ਪੁਲਿਸ ਵੱਲੋਂ ਇਹਨਾਂ ਦਾ ਪਿੱਛਾ ਕਰਦੇ ਹੋਏ ਉਸ ਤੋਂ ਬਾਅਦ ਐਕਸਚੇਂਜ ਆਫ ਫਾਇਰ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਜਿਹਦੇ ਵਿੱਚ ਦੋ ਜਣੇ ਜ਼ਖਮੀ ਹੋਏ ਸੀ ਤੀਜਾ ਬੰਦਾ ਗ੍ਰਿਫਤਾਰ ਕੀਤਾ ਗਿਆ ਸੀ ਉਸ ਉਸ ਦੇ ਵਿੱਚ ਜਿਹੜੇ ਜਸ਼ਨ ਉਰਫ ਤੇਜੀ ਪੁੱਤਰ ਸੁਖਵਿੰਦਰ ਗੌਰਵ ਉਰਫ ਕ੍ਰਿਸ਼ ਪੁੱਤਰ ਮੰਗਲ ਤੇ ਰਾਜਨ ਉਰਫ ਕਾਲੀ ਪੁੱਤਰ ਸਤਪਾਲ ਵਾਸੀਨ ਬਾਗਵਾਲੀ ਬਸਤੀ ਅਲੀਕੇ ਰੋਡ ਬਾਟ ਨੰਬਰ 6 ਇਥੋਂ ਦੇ ਰਹਿਣ ਵਾਲੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹ ਬੜੀ ਵਧੀਆ ਕਾਮਯਾਬੀ ਹੈ ਪੁਲਿਸ ਦੀ ਜਿਹੜਾ ਕੋਸ਼ਿਸ਼ ਘੰਟੇ ਦੇ ਵਿੱਚ ਜਿਹੜਾ ਇਹ ਅਟੈਂਪਟ ਟੂ ਮਰਡਰ ਕੇਸ ਜਿਹੜਾ ਆਪਾਂ ਇਹਨੂੰ ਫਰੇਸ ਕਰਕੇ ਤੇ ਨਾ ਸਿਰਫ ਫਰੇਸ ਹੀ ਕੀਤਾ ਬਲਕਿ ਸਾਰੇ ਦੋਸ਼ੀ ਅਰੈਸਟ ਕਰਕੇ ਉਹਨਾਂ ਪਾਸੋਂ ਚਾਰ ਪਿਸਤਲ ਜਿਨ੍ਹਾਂ ਚੋ ਇੱਕ ਪਿਸਤਲ 30 ਬੋਰ ਹੈ ਇੱਕ ਪਿਸਤਲ 32 ਬੋਰ ਦੋ ਦੇਸੀ ਕਟਾ ਜਿਨ੍ਹਾਂ ਚੋ ਇੱਕ 315 ਬੋਰ ਦਾ ਦੇਸੀ ਕਟਾ ਤੇ ਇੱਕ 32 ਬੋਰ ਦਾ ਦੇਸੀ ਕਟਾ ਇਹ ਬਰਾਮਦ ਕੀਤੇ ਆ ਤੇ ਕਈ ਜਿਹੜੇ ਰੌਂਦ ਚੱਲੇ ਹੋਏ ਤੇ ਖੋਲ ਬਰਾਮਦ ਕੀਤੇ ਗਏ ਸਰ ਇਹਨਾਂ ਨੇ ਕਿੱਥੇ ਵਰਤ ਦਾ ਸਾਨੂੰ ਜਮ ਦੇਤਾ ਸੀ ਇਹਨਾਂ ਨੇ ਜਿਹੜਾ ਇੱਥੇ ਲੋਕਲ ਕਾਉਂਸਲਰ ਸੀ ਤੇ ਉਹਨਾਂ ਤੇ ਇਹਨਾਂ ਨੇ ਜਾਣ ਲੇਵਾ ਹਮਲਾ ਕੀਤਾ ਸੀਗਾ ਤੇ ਉਹ ਜਿਹੜੇ ਉਹਦੇ ਵਿੱਚ ਇਹ ਬੰਦੇ ਦੋਸ਼ੀ ਸੀਗੇ ਤੇ ਇਹਨਾਂ ਨੂੰ ਆਇਡੈਂਟੀਫਾਈ ਕਰਕੇ ਇਹਨਾਂ ਨੂੰ ਆਦਰਸ਼ਤ ਕਰਨ ਵਿੱਚ ਤੇ ਇਹਨਾਂ ਤੋਂ ਆ ਹਸਲਾ ਅਮਿਨਿਸ਼ਨ बरामद ਕਰਨ ਵਿੱਚ ਸਫਲ ਹੋ। ਕੀ ਵਜ੍ਹਾ ਸੀ ਜਿਹੜੀ ਗੋਲੀਆਂ ਚੱਲ ਰਹੀਆਂ ਸੀ? ਇਹਨਾਂ ਦੀ ਰੰਜਿਸ਼ ਸੀਗੀ ਵੀ ਉਹ ਸਾਰੀ ਡਿਟੇਲ ਅਸੀਂ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਹਜੇ ਉਹ ਇਸ ਸਮੇਂ ਡਿਸਕਲੋਜ਼ ਨਹੀਂ ਕਰ ਸਕਦੇ। ਤੇ ਉਹ ਰੰਜਿਸ਼ ਨੇ ਇਹਨਾਂ ਨੇ ਅਟੈਕ ਕੀਤਾ ਸੀ ਤੇ ਜੋ ਬਹੁਤ ਹੀ ਜਿਹੜਾ ਜਲਦ ਵਿੱਚ ਜਲਦੀ ਕੋਈ ਜੀ ਕੰਡਰ ਦੇ ਵਿੱਚ ਪੁਲਿਸ ਵੱਲੋਂ ਆਡੈਂਟੀਫਾਈ ਕਰਕੇ ਬੰਦੇ ਤੇ ਉਹਨਾਂ ਨੂੰ ਸੈਕਟਰ ਕਰਨ ਦਾ ਉਪਸਰਦਾਤ ਜੀ ਪਰ ਇੱਕ ਜਿਹੜੇ ਮਾਤਵਕ ਬ੍ਰੁਪ ਦੇ ਆ ਜੀ ਆਪਸ ਦੇ ਵਿੱਚ ਇਹਨਾਂ ਦੀ ਜੀ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਤੋਂ ਉਹ ਜਿਵੇਂ ਡਿਟੇਲ ਸਾਹਮਣੇ ਆਉਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਦੋ ਜਿਹਨਾਂ ਦੇ ਵਿੱਚ ਡਬਲ ਮਰਡਰ ਹੋਇਆ ਜੀ ਉਹਨਾਂ ਚਿਕਿਤਸਨਾ ਦੇ ਕੰਮ ਕਰਦੇ ਜਿਹੜਾ ਇੱਕ ਦੂਸਰਾ ਇੱਕ ਡਬਲ ਮਰਡਰ ਹੋਇਆ ਸੀ ਜਿਹੜਾ ਤੇ ਮੈਗਜ਼ੀਨੀ ਗੇਟ ਫਰੋਜ਼ ਪਰ ਜਿਹੜਾ ਇੱਕ ਨੌਜਵਾਨ ਦੀ ਉੱਥੇ ਗੋਲੀ ਮਾਰ ਕੇ ਹਤਿਆ ਕੀਤੀ ਸੀ ਤੇ ਇੱਕ ਉਸ ਦੇ ਨਾਲ ਹੀ ਬਾਜ਼ਾਰ ਦੇ ਵਿੱਚ ਜਿਹੜਾ ਗੋਲੀਆਂ ਮਾਰ ਕੇ ਹਤਿਆ ਕੀਤੀ ਗਈ ਸੀ ਉਸ ਸਬੰਧ ਦੇ ਵਿੱਚ ਗਗਨਦੀਪ ਉਰਫ ਦੀਪੂ ਪੁੱਤਰ ਮਾਨ ਸਿੰਘ ਵਾਸੀ ਪਿੰਡ ਨੇ ਹਲਾਕੇ ਹ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਕੀ ਦੇ ਜਿਹੜੇ ਰਹਿੰਦੇ ਬੰਦੇ ਜਿਹੜੇ ਤਿੰਨ ਬੰਦੇ ਅਸੀਂ ਆਇਡੈਂਟੀਫਾਈ ਕਰ ਲਏ ਆ ਤੇ ਬਾਕੀਆਂ ਦਾ ਵੀ ਜੇ ਕੋਈ ਹੋਰ ਸ਼ਮੂਲੀਅਤ ਹੋਈ ਕਿਸੇ ਨੂੰ ਉਸ ਤੇ ਵੀ ਕਾਰਵਾਈ ਕੀਤੀ ਜਾਊਗੀ ਤੇ ਉਹਨਾਂ ਨੂੰ ਅਸੀਂ ਜਲਦ ਜਲਦ ਸਾਡੀ ਟੀਮਾਂ ਬਣੀਆਂ ਆ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਸੋ ਇਹਨਾਂ ਦਾ ਮਾਮਲਾ ਸਾਹਮਣੇ ਆਇਆ ਵੀ ਕਿਸ ਰੰਜਿਸ਼ ਜਾਂ ਕਾਰਨ ਕਰਕੇ ਇਹਨਾਂ ਦੀ ਜੀ ਆਪਸੀ ਰੰਜਿਸ਼ ਸੀਗੀ ਜਿਹੜੀ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਆ ਅਸੀਂ ਇਸ ਸਮੇਂ ਉਹ ਡਿਸਕਲੋਜ਼ ਨਹੀਂ ਕਰ ਸਕਦੇ ਬਾਅਦ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰ ਲਿਆ ਜਾਊਗਾ ਜਦੋਂ ਸਾਡੇ ਕੋਲ ਸਾਰੇ ਜਾਣਕਾਰੀ ਇਹ ਚਾਰ ਲੋਕ ਇਸ ਚੀਜ਼ ਦਿਨਾਂ ਨੇ ਹਾਂ ਜੀ ਫਿਲਹਾਲ ਜਿਹੜੇ ਹੁਣ ਤੱਕ ਵੀ ਇਨਵੈਸਟੀਗੇਸ਼ਨ ਦੌਰਾਨ ਹੋ ਰਹੀ ਹੈ ਇਹਨਾਂ ਨਾਮਦ ਨਹੀਂ ਇਹ ਨਾਮ ਜਦੋਂ ਜੀ ਤਾਂ ਹੀ ਤਾਂ ਇਹਦੀ ਗ੍ਰਿਫਤਾਰੀ ਪਈ ਹੈ ਬਾਅਦ ਦੇ ਵਿੱਚ ਐਫ ਆਈ ਆਰ ਜੀ ਹੋਣਾ ਬਾਅਦ ਦੇ ਵਿੱਚ ਨਾਮ ਲੱਗ ਕੇ ਪੈਗਾ ਸਰ ਜੀ ਇਹ ਯੁੱਧ ਚੜਿਆ ਹੋਇਆ ਹੈ ਇਹਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਦੀਆਂ ਮਾਨਯੋਗ ਸਾਡੇ ਡੀਆਈਜੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਕੰਮ ਕਰਦੇ ਹੋਏ ਸਾਡੀ ਬਹੁਤ ਹੀ ਵਧੀਆ ਕਾਮਯਾਬੀ ਹਾਸਲ ਹੋਈ ਜਦੋਂ ਸਾਡੇ ਸਾਈ ਪ੍ਰਕਾਸ਼ ਐਸਪੀ ਐਸਐਚਓ ਲਖੋਕੇ ਬਰਾਮ ਇਹਨਾਂ ਨੇ ਅਤੇ ਇਹਨਾਂ ਦੀ ਟੀਮ ਵੱਲੋਂ ਬਹੁਤ ਹੀ ਵਧੀਆ ਇੱਕ ਆਪਰੇਸ਼ਨ ਕਰਦੇ ਹੋਏ 1 ਕਿਲੋ 537 ਗ੍ਰਾਮ ਹਿਰਨ ਇੱਕ ਮੋਟਰਸਾਈਕਲ ਤੇ ਦੋ ਬੰਦਿਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ ਜਿਹੜੇ ਇਹ ਲਾਜਰ ਪੁੱਤਰ ਬਲਕਾਰ ਸਿੰਘ ਵਾਸੀ ਬਸਤੀ ਕੁਸ਼ਾਲ ਸਿੰਘ ਵਾਲਾ ਜਲਾਲ ਵਾਲਾ ਇਹਨੂੰ ਗ੍ਰਿਫਤਾਰ ਕੀਤਾ ਤੇ ਅਮਨਜੀਤ ਸਿੰਘ ਪੁੱਤਰ ਕਰਨੈਲ ਸਿੰਘ ਵਾਸੀ ਗੱਟੀ ਰਾਜੋਕੇ थाना सदर ਫੋਜ਼ਪੁਰ ਇਹਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਇਹਨਾਂ ਕੋਲੋਂ 1 ਕਿਲੋ 23 ਗ੍ਰਾਮ ਹੈਰਨ ਇੱਕ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਕਰਨ ਦੀ ਸਫਲਤਾ ਹਾਸਲ ਹੋਈ ਹੈ ਐਵੇਂ ਇੱਕ ਮੁਕੱਦਮਾ सदर ਦੇ ਵਿੱਚ सदर ਥਾਣੇ ਵਿੱਚ ਦਰਜ ਕੀਤਾ ਮੁਕੱਦਮਾ ਨੰਬਰ 69 ਜਿਹਦੇ ਵਿੱਚ ਜਿਹੜੀ 514 ਗ੍ਰਾਮ ਹੈਰਨ ਰਿਕਵਰ ਹੋਈ ਹੈ ਇਹਦੇ ਵਿੱਚ ਦੋ ਨਾਮਲੂਮ ਵਿਅਕਤੀਆਂ ਤੇ ਅਸੀਂ ਬੱਚਾ ਦਿੱਤਾ ਹੈ ਕਿਉਂਕਿ ਇਹ ਸਾਨੂੰ ਇਹ ਇਨਫੋਰਮੇਸ਼ਨ ਮਿਲਣ ਤੇ ਇਹ ਰਿਕਵਰ ਹੋਈ ਸੀ ਜੋ ਸਾਨੂੰ ਇੱਕ ਦੋ ਲੀਡਸ ਹੈਗੀਆਂ ਦੇ ਵਿੱਚ ਅੱਗੇ ਸਾਨੂੰ ਜਿਨ੍ਹਾਂ ਨੇ ਵੀ ਇਹ ਲੈ ਕੇ ਜਾਣੀ ਸੀ ਜਿਨ੍ਹਾਂ ਦੀ ਹੈਰਨ ਸੀ ਉਹਨਾਂ ਨੂੰ ਵੀ ਇਹਦੇ ਵਿੱਚ ਅਸੀਂ ਨਾਮਜ਼ਦ ਕਰਕੇ ਦੇ ਰਜਿਸਟਰ ਕਰ ਰਾਂ ਹਾਂ ਉਹ ਡਰਾਫਟ ਰਹੀ ਹੈ ਜੀ ਸਰ ਤੇ ਹਾਂ ਜੀ